ਤਸਵੀਰਾਂ ਤੁਹਾਡੇ ਨਾਲ ਭਿਆਨਕ ਦਰਦਨਾਕ ਹਾਦਸੇ ਦੀਆਂ ਸਾਂਝੇ ਕਰ ਰਹੇ ਹਾਂ। ਸਮਰਾਲਾ ਚੰਡੀਗੜ੍ਹ ਲੁਧਿਆਣਾ ਰੋਡ ਤੇ ਕਾਰ ਤੇ ਬੱਸ ਦੀ ਅਚਾਨਕ ਟੱਕਰ ਹੋ ਜਾਂਦੀ ਹੈ। ਜੀ ਹਾਂ, ਧੁੰਦ ਦੇ ਕਾਰਨ visibility ਜ਼ੀਰੋ ਸੀ, ਜਿਸ ਮੌਕੇ ਵੱਡਾ ਹਾਦਸਾ ਵਾਪਰਿਆ। ਸੰਘਣੀ ਧੁੰਦ ਦੇ ਕਾਰਨ ਜ਼ੀਰੋ visibility ਹੋਣ ਤੇ ਸਮਰਾਲਾ ਦੇ ਚੰਡੀਗੜ੍ਹ ਲੁਧਿਆਣਾ ਬਾਈਪਾਸ ਤੇ ਇੱਕ ਕਾਰ ਤੇ ਬੱਸ ਦੀ ਭਿਆਨਕ ਟੱਕਰ ਹੋ ਗਈ। ਵਰਨਾ ਕਾਰ ਦੇਸੀ ਸ਼ਰਾਬ ਦੀਆਂ ਬੋਤਲਾਂ ਦੇ ਨਾਲ ਭਰੀ ਹੋਈ ਸੀ। ਕਾਰ ਸਵਾਰ ਮੌਕੇ ਤੋਂ ਕਾਰ ਨੂੰ ਛੱਡ ਕੇ ਫਰਾਰ ਹੋ ਜਾਂਦਾ ਹੈ। ਮੌਕੇ ਤੇ ਦੋ ਮੋਟਰਸਾਈਕਲ ਸਵਾਰ ਵੀ ਐਕਸੀਡੈਂਟ ਦਾ ਸ਼ਿਕਾਰ ਹੋਏ ਨੇ, ਜਿਨ੍ਹਾਂ ਨੂੰ ਰਾਹਗੀਰਾਂ ਦੁਆਰਾ ਨਜ਼ਦੀਕੀ ਹਸਪਤਾਲ ਪਹੁੰਚਾਇਆ ਗਿਆ, ਜਿਸ ਦੀ ਵਾਇਰਲ ਵੀਡੀਓ ਵੀ ਸਾਹਮਣੇ ਆਈ ਹੈ। ਉਧਰ ਐਸਐਚਓ ਸਮਰਾਲਾ ਹਰਵਿੰਦਰ ਸਿੰਘ ਦਾ ਇਸ ਮਾਮਲੇ 'ਚ ਵੱਡਾ ਬਿਆਨ ਵੀ ਸਾਹਮਣੇ ਆਇਆ।
ਜਾਣਕਾਰੀ ਧੁੰਦ ਦੇ ਕਾਰਨ ਐਕਸੀਡੈਂਟ ਹੋਇਆ, ਧੁੰਦ ਜ਼ਿਆਦਾ ਪੈਣ ਕਰਕੇ ਐਕਸੀਡੈਂਟ ਵਾਪ- ਘਟਨਾ ਹੋਈ ਜੀ ਇਹ।
ਤੇ ਇਹ ਕਿਹੜੀ ਜਗ੍ਹਾ ਤੇ ਹੋਈ ਹੈ ਜੀ ਘਟਨਾ?
ਇਹ ਭਰਥਾ ਰੋਡ ਕੱਟ ਤੇ ਹੋਈ ਜੀ।
ਤੇ ਜਿਹੜੇ ਬੰਦੇ ਸੀਗੇ ਠੀਕ ਨੇ ਜੀ ਇਹ?
ਬੰਦੇ ਠੀਕ ਨੇ ਜੀ, ਬੰਦੇ ਫਰਾਰ ਹੋ ਗਏ ਜੀ। ਧੁੰਦ ਦਾ ਮੌਸਮ ਹੈ ਜੀ ਤੇ ਧਿਆਨ ਨਾਲ ਚੱਲੋ ਜੀ, ਪਾਰਕ ਲਾਈਟਾਂ ਦਾ ਇਸਤੇਮਾਲ ਕਰੋ ਜੀ। ਤੇ
ਬੰਦੇ ਫਰਾਰ ਹੋ ਗਏ, ਗੱਡੀ ਤਾਂ ਬੜੀ ਵੀ ਹਸਪਤਾਲ ਨਹੀਂ ਗਏ ਬੰਦੇ ਫਿਰ?
ਬੰਦੇ ਇਹ ਨਹੀਂ ਪਤਾ ਲੱਗਿਆ, ਪਹਿਲੇ ਫਰਾਰ ਹੋ ਗਏ ਜੀ ਬੰਦੇ ਨਿਕਲ ਕੇ।
ਜਾਂਚ ਦੇ ਵਿੱਚ ਕੀ ਆਇਆ ਮੂਹਰਲੀ ਜਾਂਚ ਵੀ ਕਿੱਦਾਂ ਹੈ ਸਰ?
ਮੂਹਰਲੀ ਜਾਂਚ ਪਤਾ ਨਹੀਂ ਹੁਣ ਐਕਸੀਡੈਂਟ ਹੋਇਆ, ਧੁੰਦ ਦੇ ਕਾਰਨ ਐਕਸੀਡੈਂਟ ਹੋਇਆ ਜੀ ਇਹ।
ਮੇਨ ਧੁੰਦ ਦੇ ਕਾਰਨ?
ਹਾਂ, ਮੇਨ ਧੁੰਦ ਦੇ ਕਾਰਨ। ਤੇ ਪੱਟੀ ਦਾ ਇਸਤੇਮਾਲ ਕਰੋ ਤੇ ਡਿੱਪਰ ਦਾ ਇਸਤੇਮਾਲ ਕਰੋ।
ਠੀਕ।